ਬਾਬਾ ਬੰਤਾ ਸਿੰਘ ਨੇ ਮਾਲਾ ਦੇ ਉੱਪਰ ਸ਼ਬਦ ਬੋਲਿਆ ਭਾਜੀ। ਸ਼ਬਦ ਹੈਗਾ ਆ ਅੱਠ ਸੌ ਛਪੰਜਾ ਪੇਜ ਤੇ ਆ। ਸੋ ਭਗਤ ਕਬੀਰ ਸਾਹਿਬ ਦਾ ਆ, ਬਿਲਾਵਲ ਰਾਗ ਦੇ ਵਿੱਚ ਸ਼ਬਦ ਆ। ਜਬ ਕੀ ਮਾਲਾ ਲਈ ਨਪੁੱਤੇ ਤਬ ਤੇ ਸੁਖ ਨ ਭਇਓ। ਇਹ ਜਿਹੜਾ ਆ ਸ਼ਬਦ ਆ, ਜਬ ਕੀ ਮਾਲਾ ਲਈ ਨਪੁੱਤੇ ਤਬ ਤੇ ਸੁਖ ਨ ਭਇਓ, ਇਹਦੇ ਅਰਥ ਕੀਤੇ ਉਹਨਾਂ ਨੇ ਵੀ ਮਾਲਾ ਜਿਹੜੀ ਆ, ਆਜ਼ਾਦੀ ਮਾਲਾ ਫੜ ਲਈ ਆ, ਇਸ ਤਰੀਕੇ ਨਾਲ ਕੀਤੇ, ਕਿਉਂਕਿ ਮੋਸਟਲੀ ਟੀਕਿਆਂ ਦੇ ਵਿੱਚ ਅਰਥ ਇਦਾਂ ਹੀ ਆ। ਪਰ ਆਪਾਂ ਜਿੱਦਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਜਾਂ ਪੜ੍ਹਦੇ ਆ ਜਾਂ ਵਿਦਵਾਨਾਂ ਨਾਲ ਗੱਲਾਂ ਬਾਤਾਂ ਸਮਝਦੇ ਆ ਗੁਰਬਾਣੀ ਨੂੰ, ਸੋ ਆਪਾਂ ਨੂੰ ਥੋੜ੍ਹਾ ਬਹੁਤ ਇਹਦੇ ਬਾਰੇ ਪਤਾ ਲੱਗਦਾ ਵੀ ਕਿ ਇੱਕ ਤਾਂ ਅੱਖਰੀ ਅਰਥ ਹੈ, ਸ਼ਬਦੀ ਅਰਥ ਹੈ, ਇੱਕ ਭਾਵ ਅਰਥ ਹੈ ਹਰ ਚੀਜ਼ ਦੇ ਗੁਰਬਾਣੀ ਦੇ ਵਿੱਚ। ਔਰ ਜਿਹੜੇ ਉਹ ਭਾਵ ਅਰਥ ਆ ਉਹ ਫਸਟ ਪਰਸਨ, ਉਹ ਜਗਮੋਹਨ ਸਿੰਘ ਤੇ ਲਾਗੂ ਹੁੰਦੇ ਜਾਂ ਵਰਿੰਦਰ ਸਿੰਘ ਮਾਨ ਤੇ ਲਾਗੂ ਹੁੰਦੇ ਆ। ਜਦੋਂ ਅਸੀਂ ਉਹ ਸ਼ਬਦ ਪੜ੍ਹਦੇ ਆ, ਉਹ ਅਸੀਂ ਆਪਣੇ ਵਾਸਤੇ ਪੜ੍ਹਦੇ ਆ, ਫਸਟ ਪਰਸਨ ਵਾਸਤੇ, ਆਪਣੇ ਲਈ, ਨਾ ਕਿ ਲੋਕਾਂ ਵਾਸਤੇ ਪੜ੍ਹਦੇ ਹਾਂ। ਅਸੀਂ ਆਪਣੇ ਲਈ ਪੜ੍ਹਦੇ ਹਾਂ ਔਰ ਆਪਣੇ ਜੀਵਨ 'ਚ ਉਹਨੂੰ ਲਾਗੂ ਕਰਨਾ। ਸੋ ਜਿਹੜਾ ਇਹ ਬੰਤਾ ਸਿੰਘ ਨੇ ਕਿਹਾ ਇਹਦੇ ਵੀ ਮਾਲਾ ਦੇ ਹੱਕ ਦੇ ਵਿੱਚ ਆਉਂਦੇ ਆ, ਕਿਉਂਕਿ ਇਹ ਮਾਲਾ ਦੇ ਹੱਕ 'ਚ ਵੀ ਆ ਰਹੇ ਆ, ਕੁੰਭ ਨਾਰੀਅਲ ਦੇ ਹੱਕ 'ਚ ਵੀ ਆਉਂਦੇ ਆ। ਜਿੰਨਾ ਕਰਮ ਕਾਂਡ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਆ, ਉਹਦੇ ਸਾਰਿਆਂ ਦੇ ਭਾਜੀ ਇਹ ਹੱਕ 'ਚ ਆਉਂਦੇ ਆ। ਜੋ ਵੀ ਕਰਮ ਕਾਂਡ ਲਿਖਿਆ, ਜੋ ਵੀ ਹਿੰਦੂ ਮਾਈਥੋਲੋਜੀ ਦੇ ਵਿੱਚ ਉਹਨਾਂ ਦੇ ਮਿਥਿਹਾਸਿਕ ਕਰਮ ਕਾਂਡ ਆ, ਉਹ ਸਾਰੇ ਹੌਲੀ ਹੌਲੀ ਗੁਰਦੁਆਰਿਆਂ 'ਚ ਲਿਆ ਕੇ ਨੱਬੇ ਕੁ ਪਰਸੈਂਟ ਤਾਂ ਭਾਜੀ ਵਾੜ ਦਿੱਤੇ ਗਏ ਆ। ਮੇਰਾ ਖਿਆਲ ਹੈ ਪੰਜ ਸੱਤ ਪਰਸੈਂਟ ਹੀ ਗੁਰਮਤਿ ਦਾ ਜਿਹੜਾ ਰਹਿ ਗਿਆ ਆ। ਬਹੁਤ ਘੱਟ ਗੁਰਦੁਆਰੇ ਆ ਸ਼ਹਿਰਾਂ ਦੇ ਵਿੱਚ ਜਿੱਥੇ ਲਿਖਿਆ ਵੀ ਸਿੱਖ ਰਹਿਤ ਮਰਿਆਦਾ ਅਨੁਸਾਰ ਇਹ ਗੁਰਦੁਆਰਾ ਚੱਲਦਾ ਆ। ਸੋ ਪੰਜਾਬ ਦਾ ਹਾਲ ਤਾਂ ਆਪਾਂ ਨੂੰ ਪਤਾ ਹੀ ਆ ਡੇਰਿਆਂ ਦਾ, ਜਿੰਨੇ ਪਿੰਡ ਹੈ ਉਹ ਤੋਂ ਦੁੱਗਣੇ ਡੇਰੇ, ਜੇ ਪੰਦਰਾਂ ਹਜ਼ਾਰ ਪਿੰਡ ਹੈ ਤਾਂ ਤੀਹ ਹਜ਼ਾਰ ਡੇਰਾ ਹੈ ਪੰਜਾਬ ਦੇ ਵਿੱਚ। ਸੋ ਇਹ ਬੰਤਾ ਸਿੰਘ ਨੇ ਜਿਹੜਾ ਭਗਤ ਕਬੀਰ ਸਾਹਿਬ ਦੇ ਸ਼ਬਦ ਦੀ ਵਿਆਖਿਆ ਕੀਤੀ ਆ, ਇਹ ਥੋੜਾ ਸੰਗਤ ਨੂੰ ਜਾਣੂ ਕਰਾਓ ਕਿ ਸਾਡਾ ਕੰਮ ਹੈ ਸੰਗਤ ਨੂੰ ਜੋ ਸਾਡੇ ਕੋਲ ਗਿਆਨ ਹਾਸਲ ਹੁੰਦਾ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਅੱਗੇ ਪੇਸ਼ ਕਰਨਾ, ਉਹਨੂੰ ਸਮਝਣਾ। ਤੁਸੀਂ ਆਪ ਵੀ ਪੜ੍ਹੋ ਤੇ ਆਪ ਵੀ ਸਮਝੋ ਇਸ ਸ਼ਬਦ ਦੇ ਅਰਥ ਜਿਹੜੇ ਆ ਔਰ ਮਾਲਾ ਦਾ ਕੀ ਕਨਸੈਪਟ ਆ, ਇਹਦੇ ਬਾਰੇ ਜ਼ਰੂਰ ਦੱਸੋ।
ਦੇਖੋ ਜਗਮੋਹਨ ਸਿੰਘ ਜੀ, ਇਹ ਜਿਹੜਾ ਸ਼ਬਦ ਹੈ ਨਾ, ਪਹਿਲੀ ਗੱਲ ਤਾਂ ਪ੍ਰੋਫੈਸਰ ਸਾਹਿਬ ਸਿੰਘ ਦਾ ਜਿਹੜਾ ਟੀਕਾ ਆ, ਉਹਨਾਂ ਨੇ ਮਾਲਾ ਦੇ ਅਰਥ ਇਹ ਨਹੀਂ ਕੀਤੇ ਵੀ ਮਾਲਾ ਫੇਰ ਰਹੇ ਆ ਕਬੀਰ ਸਾਹਿਬ, ਉਹਨਾਂ ਨੇ ਭਗਤੀ ਕੀਤੇ ਆ ਮਾਲਾ ਦੇ ਅਰਥ। ਔਰ ਜਦੋਂ ਅੱਖਰੀ ਅਰਥ ਦੇਖੋਗੇ ਤਾਂ ਬਿਲਕੁਲ ਸਹੀ ਆ, ਕਿਉਂਕਿ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਨੇ ਟੀਕਾ ਲਿਖਿਆ, ਸਾਰਿਆਂ ਨੂੰ ਪਤਾ ਹੋਣਾ ਵੀ ਕਿੰਨੀ ਮੁਸ਼ਕਲ ਹੋਈ, ਕੋਈ ਛਪਾ ਛਾਪਣ ਨੂੰ ਤਿਆਰ ਨਹੀਂ ਸੀਗਾ।
ਹੂੰ ਹੂੰ
ਤੇ ਉਹ ਖੁਦ ਆਪਣੇ ਟੀਕੇ 'ਚ ਲਿਖਦੇ ਆ ਕਿ ਮੈਂ ਆਪਣੀ ਮੱਤ ਅਨੁਸਾਰ ਇਹਦਾ ਟੀਕਾ ਕਰ ਚੱਲਾਂ, ਇੱਕ ਰਸਤਾ ਖੋਲ ਚੱਲਾਂ, ਅੱਗੋਂ ਉਡਾਰੀ ਤੁਸੀਂ ਆਪ ਲਾਉਣੀ ਆ।
ਹੂੰ
ਗੁਰਬਾਣੀ ਦਾ ਹਰ ਸ਼ਬਦ ਮੈਂ ਮੰਨਦਾ ਵੀ ਹਰ ਬੰਦੇ ਵਾਸਤੇ ਕੋਈ ਨਾ ਕੋਈ ਮੈਸੇਜ ਦਿੰਦਾ ਆ, ਔਰ ਉਹ ਮੈਸੇਜ ਤਾਂ ਹੀ ਹੋਊਗਾ ਜਿਵੇਂ ਤੁਸੀਂ ਕਿਹਾ ਜੇ ਉਹਨੂੰ ਫਸਟ ਪਰਸਨ 'ਚ ਪੜੂੰਗੇ, ਮੈਨੂੰ ਇਹ ਕੀ ਮੈਸੇਜ ਦੇ ਰਿਹਾ ਹੈ।
ਹੂੰ
ਜੇ ਅਸੀਂ ਇਹ ਕਹਿ ਕੇ ਪੜਾਂਗੇ ਵੀ ਇਹ ਗੱਲ ਕਬੀਰ ਸਾਹਿਬ ਦੀ ਮਾਤਾ ਕਰ ਰਹੀ ਆਪਣੇ ਮੁੰਡੇ ਵਾਸਤੇ, ਤੇ ਉਹਦਾ ਸਾਨੂੰ ਕੀ ਫਾਇਦਾ ਹੋਣਾ?
ਹੂੰ
ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਣਾ। ਕਬੀਰ ਸਾਹਿਬ ਦੇ ਬਹੁਤੇ ਸ਼ਬਦ ਜਦੋਂ ਜਿਹੜੇ ਆਪਾਂ ਸੰਪਰਦਾਈ ਪ੍ਰਚਾਰਕ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਕੀਤੇ ਤਾਂ ਉਹਨਾਂ ਨੂੰ ਉਹਦੇ ਅਰਥ ਸਮਝ ਨਹੀਂ ਆਏ, ਕਿਉਂਕਿ ਬਹੁਤ ਸਾਰੇ ਜਿੱਦਾਂ ਤੁਸੀਂ ਗੱਲ ਕੀਤੀ ਵੀ ਉਹਨਾਂ ਦੇ ਭਾਵ ਅਰਥ ਆ, ਉਹਨਾਂ ਨੇ ਉਹਦੇ ਨਾਲ ਇੱਕ ਕਹਾਣੀ ਜੋੜ ਲਈ ਹਰੇਕ ਸ਼ਬਦ ਦੇ ਨਾਲ, ਉਹਨੂੰ ਕਹਿੰਦੇ ਉਥਾਨਕਾ। ਜਿਹੜੇ ਵੀ ਤੁਸੀਂ ਪੰਡਤ ਨਰਾਇਣ ਸਿੰਘ ਵਾਲਾ ਟੀਕਾ ਜਾਂ ਕੋਈ ਵੀ ਹੋਰ ਟੀਕਾ ਇੱਦਾਂ ਦਾ ਸੰਪਰਦਾਇ ਲਵਾਂਗੇ ਤਾਂ ਉਹ ਹਰੇਕ ਸ਼ਬਦ ਦੇ ਨਾਲ ਇੱਕ ਉਥਾਨਕਾ ਲਾਈ ਹੁੰਦੀ ਆ, ਕਹਾਣੀ ਲਾਈ ਹੁੰਦੀ ਆ ਵੀ ਇੱਦਾਂ ਹੋਇਆ।
ਜੀ।
ਇਹ ਸ਼ਬਦ ਜਿਹੜਾ ਇਹਦੇ ਨਾਲ ਕਹਾਣੀ ਬੰਤਾ ਸਿੰਘ ਹੋਣੀ ਸ਼ਰੇਆਮ ਸਟੇਜ ਤੇ ਬੈਠ ਕੇ ਸੁਣਾ ਗਏ।
ਹੂੰ ਹੂੰ
ਉਹ ਕਹਿੰਦੇ ਕਬੀਰ ਸਾਹਿਬ ਦੀ ਮਾਤਾ ਬਹੁਤ ਦੁਖੀ ਹੋਈ ਵੀ ਇਹ ਕਿਹੜੀ ਮਾਲਾ ਫੇਰਨ ਲੱਗ ਪਿਆ। ਗੱਲ ਸਾਰੀ ਕਰਨੀ ਸੀ ਮਾਲਾ ਫੇਰਨ ਦੇ ਹੱਕ ਦੇ ਵਿੱਚ ਕਿ ਮਾਲਾ ਫੇਰਨੀ ਗੁਰਮਤਿ ਦੇ ਅਨੁਸਾਰੀ ਆ, ਪਰ ਬੰਤਾ ਸਿੰਘ ਜੀ ਭੁੱਲ ਗਏ ਵੀ ਕਬੀਰ ਸਾਹਿਬ ਦਾ ਇੱਕ ਹੀ ਸ਼ਬਦ ਨਹੀਂਗਾ ਗੁਰੂ ਗ੍ਰੰਥ ਸਾਹਿਬ 'ਚ,
ਹੂੰ ਹੂੰ ਹੂੰ
ਕਬੀਰ ਸਾਹਿਬ ਦੇ ਤਾਂ ਅਨੇਕਾਂ ਸ਼ਬਦ ਆ। ਔਰ ਸਭ ਤੋਂ ਹੈਰਾਨੀ ਵਾਲੀ ਗੱਲ ਆ ਵੀ ਜਦੋਂ ਕਬੀਰ ਸਾਹਿਬ ਨੇ ਆਪਣੇ ਸ਼ਲੋਕ ਸ਼ੁਰੂ ਕੀਤੇ ਆ ਤੇ ਪਹਿਲਾ ਹੀ ਜਿਹੜਾ ਸ਼ਲੋਕ ਆ, ਪਹਿਲਾ ਹੀ ਸ਼ਲੋਕ ਜਿਹੜੇ ਤੇਰਾਂ ਸੌ ਚੌਂਹਠ ਪੰਨੇ ਤੋਂ ਸ਼ੁਰੂ ਹੁੰਦੇ ਆ ਸ਼ਲੋਕ ਕਬੀਰ ਤੇ ਫਰੀਦ ਜੀ ਦੇ, ਜਿਹੜਾ ਪਹਿਲਾ ਹੀ ਸ਼ਲੋਕ ਆ ਉਹ ਆ ਕਬੀਰਾ ਮੇਰੀ ਸਿਮਰਨੀ ਰਸਨਾ ਉੱਪਰ ਰਾਮ।
ਉੱਪਰ ਰਾਮ।
ਵੀ ਮੇਰਾ ਜ਼ਬਾਨ ਦੇ ਉੱਤੇ ਰਾਮ ਦੇ ਗੁਣ, ਰੱਬੀ ਗੁਣ ਮੇਰੀ ਰਸਨਾ ਉੱਤੇ ਜਦੋਂ ਆ ਜਾਂਦੇ, ਮੇਰੇ ਵਾਸਤੇ ਉਹੀ ਮੇਰੀ ਸਿਮਰਨੀ ਆ। ਸਿਮਰਨੀ ਦਾ ਮਤਲਬ ਹੁੰਦਾ ਮਾਲਾ, ਮੇਰੀ ਮਾਲਾ ਉਹੀ ਆ। ਆਦ ਜੁਗਾਦੀ ਸਗਲ ਭਗ ਭਗਤ ਤਾ ਕੋ ਸੁਖ ਬਿਸਰਾਮ। ਵੀ ਹੁਣ ਤੋਂ ਲੈ ਕੇ ਅਖੀਰ ਤੱਕ ਮੈਨੂੰ ਸੁੱਖ ਜਿਹੜਾ ਆ, ਜਦੋਂ ਦੀ ਸ੍ਰਿਸ਼ਟੀ ਬਣੀ ਹੋਈ ਆ ਉਹਦੇ ਗੁਣਾਂ ਦਾ ਹੀ ਸੁੱਖ ਆ, ਤੇ ਇਹੀ ਮੇਰੀ ਠਹਿਰਾਓ ਦਾ, ਸ਼ਾਂਤੀ ਦਾ ਕਾਰਨ ਆ। ਸੁੱਖ ਬਿਸਰਾਮ, ਬਿਸਰਾਮ ਹੁੰਦਾ ਠਹਿਰਾਓ, ਮੈਂ ਟਿਕ ਗਿਆ, ਮੈਨੂੰ ਸ਼ਾਂਤੀ ਆ ਗਈ ਆ, ਮੇਰਾ ਮਨ ਠਹਿਰ ਗਿਆ ਆ। ਹੁਣ ਜਿਹੜੇ ਕਬੀਰ ਸਾਹਿਬ ਨੇ ਇਹ ਗੱਲ ਕੀਤੀ ਹੋਵੇ ਕਿ ਕਬੀਰਾ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਉਹ ਇਹ ਕਿਵੇਂ ਕਹਿ ਦੂਗੇ ਵੀ ਉਹ ਮਾਲਾ ਫੇਰਨ ਲੱਗ ਪਏ ਸੀ? ਸ਼ਾਇਦ ਬੰਤਾ ਸਿੰਘ ਉਹਨਾਂ ਨੇ ਇਹ ਸ਼ਬਦ ਨਹੀਂ ਸੀ ਪੜ੍ਹਿਆ, ਜਾਂ ਕਬੀਰ ਵੈਸ਼ਨੋ ਹੁਆ ਤਾਂ ਕਿਆ ਤਾਂ ਕਿਆ ਪਿਆ, ਕਹਿੰਦੇ ਵੈਸ਼ਨੋ ਬਣਨ ਦਾ ਕੀ ਫਰਕ, ਮਾਲਾ ਮੇਲੀ ਚਾਰ, ਕਹਿੰਦੇ ਚਾਰ ਚੱਕਰ ਲਾ ਲਏ ਉੱਤੇ ਆ ਤਿਲਕ ਜਾ ਐ ਐ ਨਹੀਂ ਚਾਰ ਉਂਗਲਾਂ ਨਾਲ ਐ ਲਾਉਂਦੇ, ਮਾਲਾ ਮੇਲੀ ਚਾਰ, ਚਾਰ ਇਦਾਂ ਉਂਗਲਾਂ ਨਾਲ ਉਹ ਲਾ ਲਿਆ ਤੇ ਨਾਲ ਮਾਲਾ ਫੇਰਨ ਲੱਗ ਪਏ।
ਹੂੰ
ਚਾਰ ਮਾਲਾ ਪਾ ਲਈਆਂ ਤੇ ਨਾਲ ਚੱਕਰ ਲਾ ਲਏ ਚਾਰ, ਚਲੋ ਜੀ ਭਗਤੀ ਹੋ ਗਈ ਤੇ ਆਪਣੇ ਆਪ ਨੂੰ ਵੈਸ਼ਨੂੰ ਕਹਾਉਣਾ ਸ਼ੁਰੂ ਕਰਤਾ। ਬਾਹਰ ਕੰਚਨ ਬਾਹਰਾ ਭੀਤਰ ਭਰੀ ਭੰਗਾਰ। ਮੈਨੂੰ ਲੱਗਦਾ ਪੂਰਾ ਇਹਨਾਂ ਉੱਤੇ ਇਹ ਸ਼ਬਦ ਢੁਕਦਾ ਕਿ ਬਾਹਰੋਂ ਦੇਖਣ ਨੂੰ ਬੜਾ ਐ ਸੋਨੇ ਵਾਂਗੂ ਕੰਚਨ ਲੱਗਦੇ ਆ, ਚੋਲਾ ਪਾਇਆ, ਐ ਗੋਲ ਦਮਾਲਾ ਬੰਨਿਆ, ਬੜਾ ਵਧੀਆ, ਪਰ ਅੰਦਰ ਭੀਤਰ ਭਰੀ ਭੰਗਾਰ, ਅੰਦਰ ਖੋਟ ਆ। ਪਤਾ ਇਹਨਾਂ ਨੂੰ ਸਾਰਾ ਆ, ਪਰ ਇਹਨਾਂ ਦੇ ਅੰਦਰ ਭੰਗਾਰ ਆ, ਖੋਟ ਆ। ਇਹਨਾਂ ਨੇ ਅਸਲੀ ਗੱਲ ਨਹੀਂ ਦੱਸਣੀ ਵੀ ਇਹ ਗੱਲ ਹੋ ਕੀ ਰਹੀ। ਪਤਾ ਇਹਨਾਂ ਨੂੰ ਹੈ, ਮੈਂ ਨਹੀਂ ਮੰਨਦਾ ਵੀ ਇਹਨਾਂ ਨੂੰ ਪਤਾ ਨਹੀਂ ਆ, ਕਿਉਂਕਿ ਜੇ ਇੰਨੀ ਗੁਰਬਾਣੀ ਪੜ੍ਹੀ ਆ, ਇੰਨੇ ਚਿਰ ਤੋਂ ਅਰਥ ਪੜ੍ਹੇ ਆ, ਇਹਨਾਂ ਨੂੰ ਪਤਾ ਆ। ਇਹ ਬੇਈਮਾਨ ਲੋਕ ਆ ਕਿਉਂਕਿ ਇਹਨਾਂ ਦੇ ਅੰਦਰ ਖੋਟ ਆ। ਕਬੀਰ ਸਾਹਿਬ ਕਹਿ ਗਏ ਆ ਇਹ ਗੱਲ।